ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਮੈਂ ਲੱਗੀ ਹਾਂ ਜੀ ਘੇ ਬਣਾਉਣ। ਮੱਖਣ ਤੋਂ ਘੇ ਕਿਸ ਤਰ੍ਹਾਂ ਬਣਾਉਂਦੇ ਆ, ਇਹ ਤੁਹਾਨੂੰ ਦੱਸਾਂਗੇ। ਆਹ ਹੈਗਾ ਮੱਖਣ ਜਿਹੜਾ, ਤੇ ਇਹਨੂੰ ਹੁਣ ਪਾ ਲਵਾਂਗੇ ਕੜਾਹੀ ਦੇ ਵਿੱਚ। ਕੜਾਹੀ ਆਪਣੀ ਗਰਮ ਹੋ ਗਈ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਵੱਟ ਲਵਾਂ ਚਮਚ ਨਾਲ, ਕਿਉਂਕਿ ਫਰਿੱਜ 'ਚ ਪਿਆ ਸੀ, ਜੰਮਿਆ ਵਾ। ਘੇ ਜਿਹੜਾ ਸਾਰਾ ਇਹਦੇ 'ਚ ਪਾ ਦਿੱਤਾ। ਤੇ ਹੁਣ ਇਹਦਾ ਖਾਸ ਧਿਆਨ ਰੱਖਣਾ, ਇਹਦੇ ਵਿੱਚ ਇਸ ਤਰ੍ਹਾਂ ਕਰਕੇ ਕੜਛੀ ਮਾਰੀ ਜਾਣੀ, ਕਿਉਂਕਿ ਜਦੋਂ ਲੱਸੀ ਹੁੰਦੀ ਨਾ ਘੇ ਦੇ ਵਿੱਚ ਤਾਂ ਉਬਾਲਾ ਆਉਣ ਦਾ ਡਰ ਰਹਿੰਦਾ, ਇੱਕਦਮ ਬਾਹਰ ਆ ਜਾਂਦਾ। ਤਾਂ ਕਰਕੇ ਮੈਂ ਕੜਛੀ ਦੇ ਨਾਲ ਇਸ ਤਰ੍ਹਾਂ ਹਿਲਾਈ ਜਾਂਦੀ ਹਾਂ। ਪਲੀਜ਼ ਪਿੱਛੇ ਨਾ ਸਾਡੇ ਪਿੰਡ ਪਾਠ ਰੱਖਿਆ ਵਾ, ਉਹਦੀ ਆਵਾਜ਼ ਆਉਂਦੀ ਹੈ, ਇਗਨੋਰ ਕਰਿਓ। ਤੇ ਤਾਂ ਹੁਣ 2-3 ਦਿਨ ਇੱਦਾਂ ਚੱਲਣੀ ਆਵਾਜ਼। ਘੇ ਸਾਰਾ ਜਿਹੜਾ ਮੈਂ ਵਿੱਚ ਪਾ ਦਿੱਤਾ ਤੇ ਹੁਣ ਇਹਦਾ ਖਾਸ ਧਿਆਨ ਰੱਖਣਾ, ਕਿਉਂਕਿ ਜਦੋਂ ਘੇ ਕੱਚਾ ਹੁੰਦਾ, ਇਹਦੇ ਵਿੱਚ ਲੱਸੀ ਹੁੰਦੀ ਹੈ ਨਾ, ਉਬਾਲਾ ਬਹੁਤ ਛੇਤੀ ਆਉਂਦਾ ਤੇ ਉਹ ਬਾਹਰ ਆ ਜਾਂਦਾ। ਇਸ ਲਈ ਮੈਂ ਕੜਛੀ ਦੇ ਨਾਲ ਇਸ ਤਰ੍ਹਾਂ ਕਰਕੇ ਹਿਲਾਈ ਜਾਣਾ ਇਹਨੂੰ। ਤੇ ਘੇ ਹਜੇ ਥੋੜ੍ਹਾ ਜਿਹਾ ਰਹਿੰਦਾ ਪਿਘਲਣ ਲਈ, ਸਾਰਾ ਪਿਘਲ ਜਾਣਾ। ਜਦ ਐਨ ਰਿੱਝਣੇ ਪੈ ਜਾਣਾ, ਫੇਰ ਛੱਡਣਾ ਅਸੀਂ ਇਹਨੂੰ ਹਿਲਾਉਣਾ। ਇਹ ਸਾਰੀ ਲੱਸੀ ਵਿੱਚੇ ਸਾੜ ਦੇਣੀ ਹੈ। ਆਹ ਵੀ ਮੈਂ ਉੱਪਰੋਂ ਨਹੀਂ ਲਾਹਣਾ ਹੈਗਾ, ਕਿਉਂਕਿ ਇਹਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਘੇ ਹੁੰਦਾ ਹੀ ਹੈ। ਤੇ ਗੈਸ ਜਿਹੜਾ ਅਸੀਂ ਘੱਟ ਹੀ ਰੱਖਣਾ, ਇੱਕਦਮ ਤੇਜ਼ ਨਹੀਂ ਕਰਨਾ ਹੈਗਾ। ਤੇ ਵੈਸੇ ਵੀ ਜਿਹੜਾ ਗੈਸ ਜਦੋਂ ਸਿਮ ਹੁੰਦਾ, ਘੇ ਆਪਣਾ ਵਧੀਆ ਬਣਦਾ ਤੇ ਉਬਲਣ ਦਾ ਡਰ ਨਹੀਂ ਰਹਿੰਦਾ ਹੈਗਾ। ਨਹੀਂ ਤਾਂ ਪਹਿਲੇ ਉਬਾਲਿਆਂ 'ਚ ਬਹੁਤ ਛੇਤੀ ਜਿਹੜਾ ਘੇ ਨੂੰ ਉਬਾਲਾ ਆਉਂਦਾ ਤੇ ਬਾਹਰ ਆ ਜਾਂਦਾ ਸੀ ਭਾਂਡੇ ਤੋਂ। ਤੇ ਹਮੇਸ਼ਾ ਜਿਹੜਾ ਅਸੀਂ ਖੁੱਲ੍ਹੀ ਕੜਾਹੀ ਦੇ ਵਿੱਚ, ਜੇ ਤੁਸੀਂ ਘੇ ਜਾਂ ਖੁੱਲ੍ਹਾ ਪਤੀਲਾ ਜੋ ਵੀ ਹੈ ਤੁਹਾਡੇ ਕੋਲ, ਵੱਡਾ ਹੋਣਾ ਚਾਹੀਦਾ ਭਾਂਡਾ, ਉਹਦੇ ਵਿੱਚ ਗਰਮ ਕਰਨਾ ਚਾਹੀਦਾ ਸਾਨੂੰ। ਛੋਟੇ ਪਤੀਲੇ 'ਚ ਤਾਂ ਕਦੇ ਵੀ ਨਾ ਗਰਮ ਕਰੋ, ਨਾ ਛੋਟੀ ਕੜਾਹੀ ਹੋਵੇ। ਆਹ ਦੇਖੋ, ਮੇਰਾ ਇੰਨਾ ਘੇ ਨਹੀਂ ਹੈਗਾ, ਮੈਂ ਕੜਾਹੀ ਜਿਹੜੀ ਵੱਡੀ ਲਿੱਤੀ ਵੀ, ਤਾਂ ਕਿ ਜੇ ਰਿੱਝਣਾ ਵੀ ਵਿੱਚੇ ਰਿੱਝੀ ਜਾਵੇ ਤੇ ਛੇਤੀ ਕਿਤੇ ਬਾਹਰ ਨਾ ਆਵੇ। ਤੇ ਨਾਲੇ ਇਹਨੂੰ ਹਿਲਾਈ ਜਾਣਾ, ਕੜ੍ਹੀ ਵਾਲਾ ਹਿਸਾਬ ਹੋ ਜਾਂਦਾ। ਜਿੱਦਾਂ ਆਪਾਂ ਕੜ੍ਹੀ ਨੂੰ ਪਹਿਲੇ ਉਬਾਲਿਆਂ 'ਚ ਇੱਦਾਂ ਨਹੀਂ ਛੱਡ ਸਕਦੇ, ਇੱਕਦਮ ਬਾਹਰ ਆ ਜਾਂਦੀ, ਉਹੀ ਹਿਸਾਬ ਕਿਤਾਬ ਹੈ ਘੇ ਦਾ ਵੀ। ਸਿਮ ਤੇ ਟਾਈਮ ਤਾਂ ਲੱਗ ਜਾਂਦਾ ਘੇ ਬਣਨ ਨੂੰ, ਪਰ ਵਧੀਆ ਬਣ ਜਾਂਦਾ ਘੇ ਜਿਹੜਾ ਆਪਣਾ, ਇੱਕਦਮ ਸੜਨ ਦਾ ਡਰ ਵੀ ਨਹੀਂ ਰਹਿੰਦਾ ਤੇ ਉੱਦਾਂ ਵੀ ਵਧੀਆ ਬਣਦਾ। ਘਰ ਦਾ ਘੇ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਹੁੰਦਾ ਹੀ ਵਧੀਆ ਵੈਸੇ ਵੀ।
ਬਸ ਹੁਣ ਥੋੜ੍ਹੀ ਦੇਰ ਮੈਂ ਇੱਦਾਂ ਹਿਲਾਈ ਜਾਣਾ, ਫਿਰ ਤੁਸੀਂ ਇੱਥੇ ਨੇੜੇ ਤੇੜੇ ਕੋਈ ਕੰਮ ਕਰੀ ਜਿੱਦਾਂ ਰਸੋਈ 'ਚ ਹੋਰ ਛੋਟੇ ਮੋਟੇ, ਨਾਲ ਨਾਲ ਬੰਦਾ ਧਿਆਨ ਰੱਖਦਾ। ਤੇ ਗੈਸ ਅਸੀਂ ਘੱਟੇ ਰੱਖਣਾ, ਭਾਂਡਾ ਬਸ ਆਪਣਾ ਖੁੱਲ੍ਹਾ ਹੋਵੇ, ਇਹ ਧਿਆਨ ਰੱਖਣਾ ਘੇ ਬਣਾਉਣ ਲੱਗੇ। ਘੇ ਆਪਣਾ ਜਿਹੜਾ ਰਿੱਝਣੇ ਪੈ ਗਿਆ ਤੇ ਹੁਣ ਇਹਦੇ 'ਚ ਕੜਛੀ ਮਾਰਨ ਦੀ ਲੋੜ ਨਹੀਂ ਹੈਗੀ। ਬਸ ਥੋੜ੍ਹੀ ਦੇਰ ਬਾਅਦ ਮਤਲਬ ਮਾਰਨੀ ਕੜਛੀ, ਇੱਦਾਂ ਨਾਲ ਦੀ ਨਾਲ ਮਾਰਨ ਦੀ ਲੋੜ ਨਹੀਂ, ਕਿਉਂਕਿ ਐਨ ਜਿਹੜੀ ਲੱਸੀ ਆਪਣੀ ਬਹਿ ਗਈ ਨੀਚੇ। ਬਸ ਹੁਣ ਲੱਸੀ ਨੂੰ ਸਾੜਨਾ ਹੀ ਹੈ, ਚੰਗੀ ਤਰ੍ਹਾਂ ਸੜ ਜਾਵੇ ਤੇ ਫਿਰ ਜਿਹੜਾ ਘੇ ਆਪਣਾ ਤਿਆਰ ਹੋ ਜਾਣਾ, ਐਨ ਦਾਣੇਦਾਰ ਘੇ ਵਧੀਆ ਬਣੂਗਾ। ਤੇ ਆਹ ਦੇਖੋ, ਲੱਸੀ ਜਿਹੜੀ ਸਾਰੀ ਨੀਚੇ ਬਹਿ ਗਈ। ਬਸ ਹੁਣ ਮੈਂ ਇਹਨੂੰ ਕੜਛੀ ਨੂੰ 5 ਮਿੰਟ ਤੱਕ ਰੱਖ ਸਕਦੀ, ਮਤਲਬ ਇੱਦਾਂ ਫਿਰ ਕੋਈ ਡਰ ਨਹੀਂ ਰਹਿੰਦਾ ਹੈਗਾ ਇਹਨੂੰ ਨੀਚੇ ਲੱਗਣ ਦਾ, ਸੌਰੀ, ਉੱਬਲਣ ਦਾ। ਨਹੀਂ ਤਾਂ ਫਿਰ ਜਦੋਂ ਉਬਾਲਾ ਆਉਂਦਾ ਉਦੋਂ ਫਿਰ ਬਹੁਤ ਔਖਾ ਹੁੰਦਾ। ਤੇ ਹੁਣ ਬਸ ਗੈਸ ਆਪਣਾ ਸਿੰਮੇ ਰੱਖਣਾ, ਗੈਸ ਤੇਜ਼ ਨਹੀਂ ਕਰਨਾ ਹੈਗਾ, ਕਿਉਂਕਿ ਜੇ ਬਣਿਆ ਹੋਇਆ ਘੇ ਉਬਲਣਾ ਸ਼ੁਰੂ ਹੋ ਗਿਆ, ਫਿਰ ਉਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ। ਤੇ ਲੱਸੀ ਦਾ ਤਾਂ ਫਿਰ ਵੀ ਕੁਛ ਨਹੀਂ ਹੁੰਦਾ, ਬੰਦਾ ਕਹਿੰਦਾ ਉਹ ਤਾਂ ਚਲੋ ਕੋਈ ਨਹੀਂ, ਲੱਸੀ ਵਿੱਚ ਹੁੰਦੀ ਅੱਧੀ। ਤੇ ਇਸ ਤਰ੍ਹਾਂ ਜਿਹੜਾ ਆਪਣੇ ਅੱਗ ਪੈਣ ਦਾ ਵੀ ਡਰ ਰਹਿੰਦਾ ਜਦੋਂ ਘੇ ਆਪਣਾ ਬਣ ਜਾਂਦਾ, ਜੇ ਉਹ ਨੀਚੇ ਬਾਈ ਚਾਂਸ ਗੈਸ 'ਤੇ ਡਿੱਗ ਜਾਂਦਾ ਜਾਂ ਚੁੱਲ੍ਹੇ 'ਤੇ ਜਿੱਥੇ ਤੁਸੀਂ ਕਰਦੇ। ਤੇ ਗੈਸ ਅਸੀਂ ਤੇਜ਼ ਨਹੀਂ ਕਰਨਾ ਹੈਗਾ, ਘੱਟ ਹੀ ਰੱਖਣੀ ਅੱਗ। ਬਸ ਹੁਣ 5 ਕੁ ਮਿੰਟ ਬਾਅਦ ਇਸ ਤਰ੍ਹਾਂ ਕਰਕੇ ਕੜਛੀ ਮਾਰ ਦਿਆ ਕਰਨੀ, ਲੱਸੀ ਜਿਹੜੀ ਆਪਣੀ ਨੀਚੇ ਬੈਠਣ ਲੱਗ ਪਈ। ਆਹ ਦੇਖੋ ਛਿੱਦੀ ਵਗੈਰਾ। ਘੇ ਜਿਹੜਾ ਆਪਣਾ ਬਣ ਗਿਆ, ਆਹ ਦੇਖੋ ਲੱਸੀ ਜਿਹੜੀ ਹੈ ਨੀਚੇ ਜੰਮ ਗਈ ਤੇ ਕਿੰਨਾ ਵਧੀਆ ਆਪਣਾ ਦਾਣੇਦਾਰ ਜਿਹੜਾ ਘੇ ਜੰਮ ਕੇ, ਸੌਰੀ, ਬਣ ਕੇ ਤਿਆਰ ਹੋਇਆ। ਤੇ ਹੁਣ ਇਹਨੂੰ ਜਿਹੜੇ ਬਰੀਕ ਪੌਣੀ ਦੇ ਵਿੱਚ ਪੁਣ ਕੇ ਰੱਖ ਲੈਣਾ। ਇਸ ਤਰ੍ਹਾਂ ਲੱਸੀ ਸਾੜਨ ਨਾਲ ਨਾ ਜਿਹੜੀ ਵਿਚਲੀ ਛਿੱਦੀ ਹੈ ਤੇ ਘੇ ਜਿਹੜਾ ਆਪਣਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਚਾਹੇ ਕਿੰਨੇ ਵੀ ਸਾਲ ਤੁਸੀਂ ਇਹਨੂੰ ਰੱਖ ਲਓ ਸਾਂਭ ਕੇ। ਨਹੀਂ, ਕਈ ਵਾਰ ਇੱਦਾਂ ਹੁੰਦਾ ਵੀ ਸਮੈਲ ਆਉਣ ਲੱਗ ਪੈਂਦੀ ਜਾਂ ਖਟਿਆਣ ਜਿਹੀ, ਪਰ ਨਹੀਂ, ਇਹਦੇ 'ਚ ਕੋਈ ਵੀ ਖੱਟੀ ਸਮੈਲ ਨਹੀਂ ਆਣੀ, ਕਿਉਂਕਿ ਲੱਸੀ ਜਿਹੜੀ ਐਨ ਚੰਗੀ ਤਰ੍ਹਾਂ ਸੜ ਗਈ। ਜੇ ਤੁਸੀਂ ਲੰਬੇ ਟਾਈਮ ਲਈ ਘੇ ਰੱਖਣਾ, ਫਿਰ ਇਸ ਤਰ੍ਹਾਂ ਹੀ ਸਾੜ ਕੇ ਰੱਖੋ। ਜੇ ਵੈਸੇ ਨਾਲ ਦੀ ਨਾਲ ਵਰਤ ਹੋ ਜਾਂਦਾ, ਵਰਤਣ ਲਈ ਰੱਖਣਾ, ਛੇਤੀ ਅਸੀਂ ਵਰਤ ਲੈਣਾ। ਫਿਰ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ, ਵੀਡੀਓ ਦਾ ਲਿੰਕ ਦੇ ਦੂੰਗੀ ਮੈਂ, ਉਹਦੇ ਵਿੱਚ ਇੱਦਾਂ ਹੀ ਬਸ ਨਾ ਥੋੜ੍ਹਾ ਗਰਮ ਕਰਕੇ ਮੱਖਣ ਨੂੰ ਤੇ ਫਿਰ ਉਹਨੂੰ ਫਰਿੱਜ 'ਚ ਰੱਖ ਕੇ ਬਣਾਇਆ ਸੀ, ਉਹ ਛੇਤੀ, ਸੌਰੀ, ਤੁਹਾਨੂੰ ਪਤਾ ਹੀ ਜਿਹੜੀ ਚੀਜ਼ ਨੂੰ ਟਾਈਮ ਲੱਗਦਾ ਤੇ ਮਿਹਨਤ ਜ਼ਿਆਦਾ ਹੁੰਦੀ ਹੈ ਤੇ ਫਿਰ ਉਹਦਾ ਨਤੀਜਾ ਵੀ ਵਧੀਆ ਹੀ ਹੁੰਦਾ। ਤੇ ਟਾਈਮ ਤਾਂ ਜਿਹੜਾ ਮੈਨੂੰ ਕਾਫੀ ਲੱਗ ਗਿਆ ਇਹਨੂੰ ਬਣਾਉਣ ਲਈ, ਤੇ ਗੈਸ ਜਿਹੜਾ ਸਿਮ ਹੀ ਰੱਖਿਆ ਵਾ ਸੀਗਾ, ਤੇ ਘੇ ਜਿਹੜਾ ਖਰਾਬ ਨਹੀਂ ਹੋਣਾ, ਕੋਈ ਵੀ ਇਹਦੇ 'ਚੋਂ ਖੱਟੀ ਸਮੈਲ ਨਹੀਂ ਆਣੀ, ਜਿੰਨੇ ਸਾਲ ਮਰਜ਼ੀ ਤੁਸੀਂ ਰੱਖ ਲਓ, ਇਸ ਤਰ੍ਹਾਂ ਦਾ ਹੀ ਨਿਕਲੂਗਾ।
ਜੇ ਲੰਬੇ ਸਮੇਂ ਲਈ ਰੱਖਣਾ ਤਾਂ ਇਸ ਤਰ੍ਹਾਂ ਬਣਾਓ, ਜੇ ਤੁਸੀਂ ਨਾਲ ਦੀ ਨਾਲ ਵਰਤਣਾ ਤੇ ਉਸ ਤਰ੍ਹਾਂ ਜਿਹੜਾ ਆਪਣਾ ਟਾਈਮ ਦੀ ਬੱਚਤ ਹੁੰਦੀ ਹੈ ਤੇ ਫਿਰ ਉਹ ਚੱਲਦਾ ਵੀ ਉਨਾ ਕੁ ਹੀ ਹੈ। ਤੇ ਚਲੋ ਜੀ, ਹੁਣ ਅਸੀਂ ਇਹਨੂੰ ਬਰੀਕ ਜਿਹੜੀ ਲੋਹੇ ਦੀ ਪੌਣੀ ਹੁੰਦੀ ਆਪਣੀ, ਉਹਦੇ 'ਚੋਂ ਪੁਣ ਲੈਂਦੇ ਘੇ। ਜਿਹੜਾ ਥੋੜ੍ਹਾ ਜਿਹਾ ਠੰਡਾ ਹੋ ਲਵੇ, ਫਿਰ ਮੈਂ ਪੁਣੂੰਗੀ। ਤੇ ਹੁਣੀ ਮੈਂ ਗੈਸ ਬੰਦ ਕੀਤਾ। ਆਹ ਦੇਖੋ, ਹਜੇ ਬੁੜਬੁੜੀਏ ਜਿਹੜੇ ਨਿਕਲਦੇ ਪਏ। ਤੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਇਹ ਲੱਗੀ ਆਹ ਵਾਲਾ ਮੇਰਾ ਘੇ ਬਣਾਉਣ ਵਾਲਾ ਤਰੀਕਾ, ਜਿਹੜਾ ਅਸੀਂ ਲੌਂਗ ਟਾਈਮ ਲਈ ਰੱਖ ਸਕਦੇ ਹਾਂ। ਜੇ ਪਸੰਦ ਆਂਦੀ ਤਾਂ ਵੀਡੀਓ ਅੱਗੇ ਸ਼ੇਅਰ ਕਰ ਦਿਓ। ਤੇ ਜਿਹੜੇ ਵੀ ਮੇਰੇ ਭੈਣ ਭਰਾ ਵੀਡੀਓ ਦੇਖਦੇ ਆ, ਫੁੱਲ ਵਾਚ ਕਰਦੇ, ਲਾਈਕ ਕਰਦੇ, ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਔਰ ਲੰਬੀ ਉਮਰ ਬਖਸ਼ੇ ਤੇ ਤੰਦਰੁਸਤ ਰਹਿਣ। ਚੰਗਾ ਜੀ, ਰੱਬ ਰੱਖਾ। ਅੱਜ ਦੀ ਵੀਡੀਓ ਇੰਨੀ ਕੁ ਹੀ ਹੈ। ਪਰਮਾਤਮਾ ਸਾਰਿਆਂ ਘਰਾਂ 'ਚ ਸੁੱਖ ਸ਼ਾਂਤੀ ਰੱਖੇ। ਇਹ ਜਿਹੜਾ ਮੈਂ ਪੁਣ ਲਿਆ ਤੇ ਮੈਨੂੰ ਇੱਕ ਗੱਲ ਹੋਰ ਯਾਦ ਆ ਗਈ ਤੇ ਸੋਚਿਆ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਵਾਂ ਕਿ ਜਿੱਦਾਂ ਥੋੜ੍ਹਾ ਥੋੜ੍ਹਾ ਗਰਮ ਸੀਗਾ ਤੇ ਮੈਂ ਪੁਣ ਲਿਆ। ਤੇ ਤੁਸੀਂ ਇੱਕ ਗੱਲ ਦਾ ਧਿਆਨ ਰੱਖੋ, ਜਦੋਂ ਅਸੀਂ ਲੰਬੇ ਟਾਈਮ ਲਈ ਰੱਖ ਰਹੇ ਹਾਂ ਮਤਲਬ, ਤੇ ਜਿੱਦਾਂ ਹੁਣ ਥੋੜ੍ਹਾ ਥੋੜ੍ਹਾ ਕੋਸਾ ਹੈ ਤੇ ਇੱਦਾਂ ਹੀ ਅਸੀਂ ਡੱਬਾ ਨਾ ਬੰਦ ਨਹੀਂ ਕਰ ਦੇਣਾ ਇਹਨੂੰ। ਐਨ ਚੰਗੀ ਤਰ੍ਹਾਂ ਠੰਡਾ ਹੋਣ ਤੋਂ ਬਾਅਦ ਫਿਰ ਅਸੀਂ ਜਿਹੜਾ ਡੱਬਾ ਚੰਗੀ ਤਰ੍ਹਾਂ ਮਤਲਬ ਢੱਕਣ ਲਾਵਾਂਗੇ, ਬੰਦ ਕਰਾਂਗੇ। ਕਈ ਵਾਰ ਇਹ ਹੁੰਦਾ ਨਾ, ਅਸੀਂ ਇੱਦਾਂ ਹੀ ਕੋਸਾ ਕੋਸਾ ਬੰਦ ਕਰ ਦਿੰਦੇ ਜਲਦੀ 'ਚ, ਤੇ ਉਹਦੇ ਨਾਲ ਫਿਰ ਜਿਹੜੀ ਭਾਫ਼ ਬਣਦੀ, ਉਹ ਪਾਣੀ ਵਿੱਚ ਡਿੱਗਦਾ, ਉਹਦੇ ਨਾਲ ਘੇ ਖਰਾਬ ਹੋਣ ਦਾ ਡਰ ਰਹਿੰਦਾ। ਤੇ ਇਸ ਤਰ੍ਹਾਂ ਕਦੇ ਨਹੀਂ ਕਰਨਾ ਤੁਸੀਂ। ਹੁਣ ਮੈਂ ਇੱਦਾਂ ਹੀ ਇਹਨੂੰ ਚਾਲਣੀ ਉੱਪਰ ਦੇ ਦੂੰਗੀ, ਠੰਡਾ ਹੋਣ ਤੋਂ ਬਾਅਦ ਫੇਰ ਹੀ ਇਹ ਰੱਖਣਾ ਇਹ, ਤੇ ਫਿਰ ਆਪਣਾ ਘੇ ਕਦੇ ਵੀ ਖਰਾਬ ਨਹੀਂ ਹੋਣਾ ਤੇ ਬਹੁਤ ਹੀ ਵਧੀਆ ਜਿਹੜਾ ਦਾਣੇਦਾਰ ਘੇ ਆਪਣਾ ਬਣ ਕੇ ਤਿਆਰ ਹੋਇਆ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।